ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹੁਣ ਮੈਂ ਹੋ ਗਈ ਸੀ ਰੈਡੀ, ਹੁਣ ਮੈਂ ਚੱਲੀ ਸੀਗੀ ਕੰਮ ਤੇ। ਤੇ ਅੱਜ ਸ਼ਾਮ ਨੂੰ ਹੈਗੀ ਆ ਚਾਰ ਵਜੇ ਮੇਰੀ ਅਪੁਆਇੰਟਮੈਂਟ ਆ ਡਾਕਟਰ ਦੇ ਜਾੜ ਵਾਲੇ ਦੀ, ਵੇਖਦੇ ਆ ਕੀ ਕਹਿੰਦਾ ਵਾ। ਤੇ ਕੰਮ ਤੋਂ ਆ ਕੇ ਸਾਢੇ ਕੁ ਤਿੰਨ ਵਜੇ ਤੱਕ ਮੈਂ ਆ ਜਾਊਂਗੀ ਤੇ ਉਸ ਤੋਂ ਬਾਅਦ ਜਾਣਾ ਡਾਕਟਰ ਦੇ। ਤੇ ਅੱਜ ਸੁਬਾਹ ਟਾਈਮ ਹੀ ਨਹੀਂ ਲੱਗਾ ਗਾ ਤੇ ਹੁਣ ਮੈਂ ਤਿਆਰ ਹੋਈ ਸੀਗੀ ਕੰਮ ਤੇ ਜਾਣ ਨੂੰ। ਤੇ ਹੁਣ ਮੈਂ ਕਿਹਾ ਚਲੋ ਵੀਡੀਓ ਦੀ ਸਟਾਰਟਿੰਗ ਕਰਦੇ ਹਾਂ। ਗਿਆਰਾਂ ਵਜਣ ਵਾਲੇ, ਅੱਜ ਮੌਸਮ ਵੀ ਵੈਸੇ।
ਆ ਵੇ ਹੈ ਤਮਾਮ ਅਲਾ ਗਾਂਬਰੀ ਛੱਤੀ ਚਾਲੀ ਹੈ, ਗਾਂਬਰੀ ਇਕਤਾਲੀ ਪੰਜਾਹ ਹੈ, ਕਾਲਾ ਮਾਰੋ ਹੈ, ਕੋਈ ਤਰੋਤਾ ਇਹਦੇ ਵਿੱਚ, ਆਮਾ ਏਬੀ ਵੀ ਉਹਦੇ ਵਿੱਚ, ਪੋਲੋ ਦੋ ਇੱਕ ਦੋ ਤੇ ਪਾਨੇ ਗੁਆ ਉਹਦੇ ਵਿੱਚ, ਚੰਬੇਲੇ ਉਹਦੇ ਵਿੱਚ, ਆਈਸ ਮੁੱਛੀ ਤੇ ਆਈਸ ਮੁੱਛੀ ਉਹਦੇ ਵਿੱਚ, ਤੇ ਬਾਕੀ ਕਦਾਫੀ ਵੀ ਉਹਦੇ ਵਿੱਚ ਤੇ ਸੁਰੀ ਵੀ ਆ।
ਹਾਂਜੀ, ਆ ਆਪਣੇ ਰੈਸਟੋਰੈਂਟ 'ਤੇ ਸਮਾਨ ਆਉਂਦਾ ਹੁੰਦਾ ਵਾ ਫਰਾਈਡੇ ਵਾਲੇ ਦਿਨ, ਅਤੇ ਫਰਾਈਡੇ ਨੂੰ ਆਉਂਦੀ ਹੁੰਦੀ ਆ ਗੱਡੀ। ਆਪਣਾ ਪਾਕਿਸਤਾਨ ਵੀਰ ਲੱਗਾ ਹੋਇਆ, ਰੋਮਾ ਤੋਂ ਆਉਂਦਾ ਸਮਾਨ ਰੈਸਟੋਰੈਂਟ ਦਾ ਸਾਰਾ, ਅਤੇ ਉਹ ਲੈ ਕੇ ਆਇਆ ਸੀਗਾ। ਅਤੇ ਇੱਥੇ ਮੇਰੀ ਡਿਊਟੀ ਲੱਗੀ ਹੋਈ ਹੈ, ਮੈਂ ਵੇਖਣਾ ਹੁੰਦਾ, ਚੈੱਕ ਕਰਨਾ ਹੁੰਦਾ ਸਾਰਾ ਸਮਾਨ ਆਇਆ ਵਾ। ਅਤੇ ਕਿਉਂਕਿ ਮੈਨੂੰ ਕਾਫੀ ਟਾਈਮ ਹੋ ਗਿਆ, ਅੱਠ ਸਾਲ ਹੋਣ ਵਾਲੇ ਇੱਥੇ ਰੈਸਟੋਰੈਂਟ 'ਤੇ ਲੱਗੀ ਨੂੰ, ਅਤੇ ਤਕਰੀਬਨ ਮੈਂ ਹੀ ਇੰਨੇ ਟਾਈਮ ਦੀ ਇੱਥੇ ਪੁਰਾਣੀ ਵੀ ਟਾਈਮ ਦੀ ਇਕੱਲੀ ਹੋਈ ਹਾਂ ਜਿਹੜੀ ਇੰਨੇ ਟਾਈਮ ਤੋਂ ਇੱਥੇ ਲੱਗੀ ਹੋਈ ਹਾਂ। ਫਿਰ ਮੇਰੀ ਵੀ ਇੱਥੇ ਡਿਊਟੀ ਲਾਈ ਹੋਈ ਹੈ ਮਾਲਕ ਨੇ, ਅਤੇ ਮੈਂ ਹੀ ਵੇਖਣਾ ਹੁੰਦਾ ਸਾਰਾ।
ਹਾਂਜੀ, ਤਿੰਨ ਵੱਜ ਗਏ, ਮੈਂ ਘਰੇ ਆਈ ਸੀ ਹੁਣੇ ਕੰਮ ਤੋਂ ਅਤੇ ਆਉਂਦਿਆਂ ਨੂੰ ਸਾਗ ਆਇਆ ਪਿਆ। ਅਤੇ ਅੱਜ ਮੈਂ ਡਾਕਟਰ ਦੇ ਵੀ ਜਾਣਾ ਦੰਦਾਂ ਵਾਲਿਆਂ ਦੇ ਚਾਰ ਵਜੇ। ਅਤੇ ਹੁਣ ਵੇਖਦੀ ਹਾਂ, ਪਹਿਲਾਂ ਕੁਛ ਖਾਂਦੀ ਪੀਂਦੀ ਫਿਰ।
ਇਹ ਤਾਂ ਵੈਸੇ ਮੈਂ ਸੁਬਾਹ ਧਰੂੰਗੀ, ਜੇ ਸ਼ਾਮ ਨੂੰ ਟਾਈਮ ਲੱਗ ਗਿਆ ਕੰਮ 'ਤੇ ਜਾਣ ਤੋਂ ਪਹਿਲਾਂ ਤਾਂ ਸਵਾਰ ਕੇ ਰੱਖ ਲੂੰਗੀ। ਹਾਂਜੀ, ਹੁਣ ਨਾਲੇ ਮੈਂ ਰੋਟੀ ਖਾ ਕੇ ਤਾਂ ਚਾਹ ਧਰਤੀ, ਚਾਹ ਪੀ ਲਾਂ, ਫਿਰ ਮੈਂ ਜਾਣਾ ਡਾਕਟਰ ਦੇ। ਉੱਧਰੋਂ ਹੁਣ ਮੈਂ ਭਰਾ ਨੂੰ ਬੁਲਾ ਲਿਆ, ਉਹ ਆ ਗਏ ਸੀਗੇ ਕੰਮ ਤੋਂ। ਨਾਲ ਚਾਹ ਸਾਗ ਸਵਾਰ। ਹਾਂਜੀ, ਹੁਣ ਮੈਂ ਕੰਮ ਤੋਂ ਆ ਗਈ ਸੀ, ਬਸ ਹੁਣੇ ਹੀ ਆਈ ਹਾਂ। ਅਤੇ ਹੁਣ ਦੇਖਦੀ ਹਾਂ ਕੁਛ ਖਾਂਦੀ ਪੀਂਦੀ ਹਾਂ ਕੀ ਆਇਆ ਪਿਆ। ਜੀ ਮੈਂ ਆਪਦੀ ਚਾਹ ਪਾ ਲਈ ਆ, ਮੈਂ ਬ੍ਰੈਡ ਚੂਰ ਲਿਆ ਵਿੱਚ, ਮੈਂ ਆਪਦੇ ਭਰਾ ਦੀ ਕੱਢ ਕੇ ਰੱਖਤੀ ਆ, ਉਹ ਆਉਂਦਾ ਵਾ, ਮੈਂ ਕਿਹਾ ਚੱਲ ਉਦੋਂ ਮੈਂ ਚਾਹ ਕਰਕੇ ਰੱਖ ਲੈਂਦੀ ਹਾਂ। ਹਾਂਜੀ, ਚਾਰ ਵੱਜ ਗਏ ਆ ਅਤੇ ਹੁਣ ਮੈਂ ਚੱਲੀ ਹਾਂ ਡਾਕਟਰ ਦੇ, ਕਿਉਂਕਿ ਚਾਰ ਵਜੇ ਦੀ ਮੇਰੀ ਅਪੁਆਇੰਟਮੈਂਟ ਆ ਉਹਦੇ ਨਾਲ। ਪਰ ਸ਼ਾਮ ਨੂੰ ਆਖਿਆ ਸੀਗਾ ਵੀ ਚੱਲ ਵੜੇ, ਚੱਲਿਆ ਨਹੀਂ ਗਾ।
ਇਸ ਵਕਤ ਤਾਂ ਬਹੁਤ ਬਾਹਰ ਵੀ ਬਹੁਤ ਜ਼ਿਆਦਾ ਹਵਾ ਚੱਲੀ ਜਾਂਦੀ ਹੈ, ਤਾਂ ਕਰਕੇ ਫਿਰ ਮੋਟਾ ਕੋਟ ਪਾ ਲਿਆ ਮੈਂ। ਓਕੇ ਸ਼ਾਨੇ, ਚਾਬੀ ਲੈ ਜਾ ਮੈਂ। ਓਕੇ ਚਾਓ। ਪਤਾ ਨਹੀਂ ਪਤਾ ਹੁਣ ਉੱਥੇ ਜਾ ਕੇ ਕਿੰਨਾ ਟਾਈਮ ਲੱਗੂਗਾ। ਤੇ ਮਾਮਾ ਆਉਣ ਵਾਲਾ, ਜੇ ਮਾਮਾ ਆ ਗਿਆ ਨਾ, ਮਾਮੇ ਨੂੰ ਕਹ ਚਾਹ ਬਣੀ ਪਈ ਆ, ਚਾਹ ਪੀ ਲਓ। ਅੱਜ ਮੇਰਾ ਬ੍ਰਦਰ ਆਇਆ ਨਹੀਂ ਸੀਗਾ। ਅੱਜ ਤਾਂ ਮੌਸਮ ਬਹੁਤ ਜ਼ਿਆਦਾ ਖਰਾਬ ਆ, ਬੱਦਲਵਾਈ ਆ। ਸੁਬਾਹ ਤਾਂ ਹਵਾ ਇੰਨੀ ਤੇਜ਼ ਚੱਲੀ ਜਾਂਦੀ ਹੈ ਨਾ, ਹਵਾ ਦੇ ਨਾਲ ਹੀ ਠੰਡ ਹੋਈ ਪਈ ਆ। ਬਸ ਆਹ ਸਾਡੇ ਘਰ ਦੇ ਨਾਲ ਹੀ ਡਾਕਟਰ ਆ ਖੂੰਜੇ ਤੇ, ਉਹ ਕਲੀਨਿਕ ਆ ਡਾਕਟਰ ਦਾ। ਦੋ ਕੁ ਮਿੰਟ ਦੀ ਵਾਟ ਆ ਤੁਰ ਕੇ। ਉਹ ਮੈਨੂੰ ਲੱਗਦਾ ਮੇਰੇ ਭਰਾ ਤੇ ਅਨਮੋਲ ਤੁਰੇ ਆਉਂਦੇ ਆ, ਉਹਨਾਂ ਨੇ ਸਾਗ ਵਾਸਤੇ ਸੱਦਿਆ ਸੀ। ਗੁਰਪ੍ਰੀਤ ਆ ਜਾ। ਉਹ ਤੁਰ ਕੇ ਹੀ ਆਏ ਆ, ਕੰਮ ਤੋਂ ਆਏ ਸੀ ਹੁਣ ਵਿਚਾਰੇ। ਮੈਂ ਇੱਧਰ ਬੁਲਾ ਲਿਆ। ਮੇਰਾ ਭਰਾ ਮੇਰੇ ਨਾਲ ਹੀ ਆ ਗਿਆ ਸੀਗਾ, ਉਹ ਇੱਥੇ ਬੈਠ ਗਿਆ। ਮੈਂ ਹੁਣ ਅੰਦਰ ਚੱਲੀ ਹਾਂ। ਬਹਿ ਜਾ, ਬਹਿ ਜਾ ਤੂੰ, ਬਸ ਮੈਂ ਆ ਗਈ। ਆ ਮੈਂ ਇੱਥੇ ਜਾਕਾ ਤੇ ਆਪਦਾ ਲਾਤਾ, ਪਰਸ ਰੱਖਤਾ, ਮੈਂ ਇੱਕ ਫੋਨ ਨਾਲ ਲੈ ਕੇ ਚੱਲੀ। ਕਿਹੜੇ ਕਾਲਜ?
ਉਤਲੇ ਮੈਂ ਕਿਹਾ।
ਉਹ ਰਹਿੰਦੇ ਇਹ ਸ- ਸਰੋਂ ਨਹੀਂ ਲੱਗਦੀ ਹੈ ਨਾ ਗੋਭੀ?
ਸਰੋਂ ਨਹੀਂ, ਤੋਰੀਆ ਹੈ।
ਤੋਰੀਆ ਵਾ ਨਾ।
ਹਾਂਜੀ, ਸਵਾਦ ਨਹੀਂ ਮੰਨ।
ਹੂੰ।
ਆਹ ਹੁਣ ਪੱਕਿਆ ਲਾ ਦੇ।
ਮੇਰੇ ਬਾਥੂ ਵੀ ਸੀਗਾ ਵਿੱਚ, ਸੀਗਾ ਅਨਮੋਲ ਬਾਥੂ?
ਆਹੀ ਕੁਛ ਹੈ ਜੀ, ਆਹ ਆਹ।
ਮੇਥੀ ਤੇ ਇਹ ਤੇ ਪਾਲਕ। ਬਾਥੂ ਉਹਦੇ ਥੱਲੇ ਹੋਊਗਾ ਪਾਲਕ। ਚੀਰਿਆ ਕਿ
ਪਾਣੀ ਵਾਲੇ ਕੱਟੇ ਹੋਣਗੇ ਜੀ, ਇਹਨੂੰ ਤਾਂ ਉਹੀ ਕੰਮ ਐ।
ਮੇਰੀ ਰੋਟੀ ਮੱਚ ਜੇ ਪਹਿਲੇ।